ਹਾਂਜੀ, ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਦੇਖੋ, ਅੱਜ ਮੈਂ ਸੂਟ ਲੈ ਕੇ ਆਇਆ, ਸੂਟ ਸਾਰੇ ਮਹਿੰਗੇ ਸੂਟ ਨੇ, ਕੱਲਾ ਕੱਲਾ ਸੂਟ ਹੈ ਜੀ, ਕੋਈ ਦੋ ਸੂਟ ਨਹੀਂ ਹੈਗੇ ਇੱਕ ਨਾਲ ਦੇ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਸਕਿਪ ਨਹੀਂ ਕਰਨਾ। ਇੱਕੋ ਰੇਟ ਸੂਟ ਦੇ ਰਿਹਾ ਮੈਂ, CLEARANCE SALE ਦੇ ਸੂਟ ਨੇ, ਗਰਮੀ ਵਾਲੇ ਸੂਟ ਨੇ, ਪਿਓਰ ਦੇ ਦੁਪੱਟੇ ਨਾਲ ਨੇ। ਅੱਜ ਦੀ ਵੀਡੀਓ ਦਾ ਪਹਿਲਾ ਆਰਟੀਕਲ ਦੇਖੋ, ਕੱਪੜਾ ਦੇਖੋ ਕਿੱਡਾ ਸ਼ਾਨਦਾਰ ਲਾਨ ਕਾਟਨ ਕੱਪੜਾ ਹੈ ਜੀ, ਡਿਜੀਟਲ ਪ੍ਰਿੰਟ ਨਾਲ ਆਰੀ ਦਾ ਕੰਮ ਕੀਤਾ ਹੋਇਆ। ਆ ਦੇਖੋ, ਹਿਰਨ ਬਣਿਆ ਹੋਇਆ ਨਾਲ, ਬਹੁਤ ਸ਼ਾਨਦਾਰ, ਉੱਪਰ ਚਿੜੀ ਵੀ ਬੈਠੀ ਹੈ ਜੀ। ਬਹੁਤ ਸ਼ਾਨਦਾਰ ਸੂਟ ਹੈ ਜੀ, ਡਿਜੀਟਲ ਪ੍ਰਿੰਟ ਹੈ, ਵਰਕ ਵਾਲਾ ਸੂਟ ਆ। ਪਹਿਲਾ ਰੇਟ ਸੀਗਾ ਇਹਦਾ ਜੀ 1195 ਰੁਪਏ। ਆ ਲਓ ਜੀ, ਪਿਓਰ ਦਾ ਮਿਲੂਗਾ ਜੀ ਦੁਪੱਟਾ। ਇਹ ਸਾਰੇ ਸਿੰਗਲ ਸਿੰਗਲ ਸੂਟ ਨੇ ਜੀ, ਫੁੱਲ ਪਿਓਰ ਦਾ ਦੁਪੱਟਾ, ਦੁਪੱਟਾ ਵੀ ਜਿਹੜਾ ਨਾ ਪਿਓਰ ਦਾ ਮਿਲੂਗਾ, ਦੂਜਾ ਦੁਪੱਟਾ ਨਹੀਂ ਮਿਲੂਗਾ, ਸਿਰਫ 895 ਰੁਪਏ। ਆ ਲਓ ਜੀ, 1050 ਵਾਲਾ ਸੂਟ ਹੈ ਜੀ, ਨੇਵੀ ਬਲੂ ਕਲਰ। ਇਹ ਸਿੰਗਲ ਸਿੰਗਲ ਸੂਟ ਨੇ ਜੀ ਸਾਰੇ ਹੀ। ਪੀਸ ਚੈੱਕ ਕਰੋ ਪਹਿਲਾਂ। ਕਾਟਨ ਦੀ ਬਾਟਮ ਹੈ ਜੀ, ਜਾਮ ਕਾਟਨ ਕੱਪੜਾ ਰਹੂਗਾ, ਨੈਕ ਤੇ ਕਢਾਈ ਰਹੂਗੀ। ਧ੍ਰਿਤੀ ਬ੍ਰਾਂਡ ਦਾ ਪੀਸ ਹੈ ਜੀ, ਇਹ ਵੀ ਤੁਹਾਨੂੰ ਮਿਲੂਗਾ ਜੀ ਅੱਜ 895 ਰੁਪਏ ਦਾ ਜੀ। ਆ ਲਓ ਜੀ, ਚੱਕੋ ਨਾਲ ਦੁਪੱਟਾ, ਪਿਓਰ ਦਾ ਦੁਪੱਟਾ, ਉਹ ਵੀ ਡਿਜੀਟਲ ਦੁਪੱਟਾ ਜੀ। ਚੈੱਕ ਕਰੋ ਦੁਪੱਟਾ ਜਰਾ, ਇੱਕ ਇੱਕ ਪੀਸ ਦੇਖਣ ਵਾਲਾ ਜੀ, ਸਾਰੇ ਸਿੰਗਲ ਸਿੰਗਲ ਪੀਸ ਨੇ ਜੀ। ਔਰ 995 ਵਾਲੇ ਸੂਟ ਨੇ, ਤੁਹਾਨੂੰ ਮਿਲੂਗੇ ਅੱਜ ਸਾਰੇ ਹੀ 895 ਰੁਪਏ 'ਚ। ਕੋਰੀਅਰ ਤੁਹਾਨੂੰ ਪਤਾ ਮੇਰਾ ਆਲ ਓਵਰ ਇੰਡੀਆ ਫ੍ਰੀ ਹੈ ਜੀ। ਨਿਓਨ ਸ਼ੇਡ ਦਾ ਪੀਸ ਹੈ ਜੀ, ਡਿਜੀਟਲ ਪ੍ਰਿੰਟ ਹੈ, ਆਰੀ ਦਾ ਕੰਮ ਕੀਤਾ ਹੋਇਆ। ਦੇਖੋ ਪੀਸ ਕਿੱਡਾ ਸ਼ਾਨਦਾਰ ਪੀਸ ਹੈ। ਨਾਲ ਇਹਦੇ ਬਾਟਮ ਮਿਲੂਗੀ ਜੀ, ਕਾਟਨ ਦੀ ਬਾਟਮ ਹੈ, ਪਿਓਰ ਦਾ ਮਿਲੂਗਾ ਜੀ ਦੁਪੱਟਾ। ਇਸ ਰੇਟ ਦੇ ਵਿੱਚ ਤੁਹਾਨੂੰ ਕੋਈ ਵੀ ਸੂਟ ਨਹੀਂ ਦਊਗਾ, ਇਹ ਮੇਰੀ ਗਾਰੰਟੀ ਆ। ਆ ਦੁਪੱਟਾ ਚੈੱਕ ਕਰੋ ਪਹਿਲਾਂ ਤਾਂ। ਪਿਓਰ ਕਹੂੰਗਾ ਨਾ, ਤੁਹਾਨੂੰ ਪਤਾ ਹੀ ਆ, ਮੇਰੇ ਕਸਟਮਰਾਂ ਨੂੰ ਪਤਾ ਹੀ ਆ, ਮੈਂ ਪਿਓਰ ਕਹੂੰਗਾ ਤਾਂ ਪਿਓਰ ਦਾ ਹੀ ਦੁਪੱਟਾ ਮਿਲੂਗਾ ਜੀ। ਆ ਲਓ ਜੀ, ਸਿਰਫ 895 ਜੀ, ਸਿੰਗਲ ਪੀਸ ਜੀ। ਪੀਸ ਚੈੱਕ ਕਰੋ ਜਰਾ, 895। ਬਹੁਤ ਸੋਹਣੇ ਸੂਟ ਨੇ ਜੀ। ਆ ਜਿਹੜੇ ਫਲਾਵਰ ਬਣੇ ਹੋਏ ਨਾ, ਆ ਦੇਖੋ ਤੁਸੀਂ, ਨਾਲ ਪੂਰੇ ਦਾ ਪੂਰਾ ਆਰੀ ਦਾ ਕੰਮ ਕੀਤਾ ਹੋਇਆ। ਆ ਨੈਕ ਦੇ ਉੱਪਰ ਵੀ ਫਲਾਵਰ ਆ ਜਿਹੜਾ, ਦਿਖਾ ਦਿਓ ਚੰਗੀ ਤਰ੍ਹਾਂ, ਇਹਦੇ ਤੇ ਵੀ ਆਰੀ ਦਾ ਕੰਮ ਕੀਤਾ ਹੋਇਆ। ਰੇਟ ਰਹੂਗਾ ਸਿਰਫ 895 ਰੁਪਏ। ਡਿਜੀਟਲ ਪ੍ਰਿੰਟ ਹੈ, 2.5 ਮੀਟਰ ਸ਼ਰਟ ਆ, ਬਾਟਮ ਮਿਲੂਗੀ ਜੀ ਤੁਹਾਨੂੰ ਅਪਰੋਕਸੀਮੇਟਲੀ 3 ਮੀਟਰ। ਆ ਲਓ ਜੀ ਦੁਪੱਟਾ, ਪਿਓਰ ਦਾ ਦੁਪੱਟਾ, ਡਿਜੀਟਲ ਦੁਪੱਟਾ, ਸਿਰਫ 895 ਜੀ। Courier all over India free. ਤੁਹਾਨੂੰ ਪਤਾ ਹੈ ਵੀ 70-80 ਰੁਪਏ ਕੋਰੀਅਰ ਲੱਗ ਜਾਂਦੇ ਨੇ ਜੀ, ਉਹ ਤੁਹਾਨੂੰ ਕੋਈ ਨਹੀਂ ਪੈਣਾ। ਆ ਲਓ ਜੀ, ਪੀਸ ਚੈੱਕ ਕਰੋ ਜਰਾ, ਸਿਰਫ 895, ਸਾਰਾ ਆਰੀ ਦਾ ਕੰਮ ਕੀਤਾ ਹੋਇਆ ਘੇਰੇ ਦੇ ਉੱਪਰ। ਬਹੁਤ ਸ਼ਾਨਦਾਰ ਪੀਸ ਹੈ, ਜਾਮ ਕਾਟਨ ਕੱਪੜਾ, ਪਿਓਰ ਦਾ ਮਿਲੂਗਾ ਜੀ ਦੁਪੱਟਾ। ਵਾਹ ਬਈ ਵਾਹ, ਦੁਪੱਟਾ ਚੈੱਕ ਕਰੋ ਜਰਾ, ਬਹੁਤ ਸੋਹਣਾ ਖੂਬਸੂਰਤ ਦੁਪੱਟਾ, ਸਿਰਫ 895 ਰੁਪਏ ਜੀ। ਇਹ ਸਾਰੇ ਸਿੰਗਲ ਸਿੰਗਲ ਪੀਸ ਨੇ ਜੀ ਮੇਰੇ ਕੋਲੇ, ਕੋਈ ਡਬਲ ਪੀਸ ਨਹੀਂ ਹੈਗਾ, ਇੱਕ ਇੱਕ ਪੀਸ ਆ।
ਆ ਚੱਕੋ ਜੀ, 895। ਪਹਿਲਾਂ ਕੰਮ ਦੇਖੋ, ਬੋਟਲ ਗ੍ਰੀਨ ਕਲਰ ਰੰਗ ਦਾ ਸੂਟ ਆ। ਆ ਸਾਰਾ ਸਿੱਪੀ ਵਰਕ ਦਾ ਕੰਮ ਕੀਤਾ ਹੋਇਆ, ਨਾਲ ਡਾਇਮੰਡ ਦਾ ਕੰਮ ਕੀਤਾ ਹੋਇਆ। ਇਹਦੇ ਵਿੱਚ ਜਿਹੜਾ ਫਲਾਵਰ ਬਣਿਆ ਨਾ, ਦੇਖੋ ਆਰੀ ਦਾ, ਆਹ ਦੇਖੋ, ਆਹ ਦੇਖੋ, ਆਰੀ ਦਾ ਕੰਮ ਕੀਤਾ ਹੋਇਆ ਜੀ ਨਾਲ। ਜਾਮ ਕਾਟਨ ਕੱਪੜਾ, ਕਾਟਨ ਦੀ ਬਾਟਮ ਹੈ, ਪਿਓਰ ਦਾ ਮਿਲੂਗਾ ਮਲਟੀ ਸ਼ੇਡ ਪ੍ਰਿੰਟ ਦੁਪੱਟਾ, ਸਿਰਫ 895 ਰੁਪਏ। ਬਸ ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰਾ ਤੁਹਾਡਾ ਸਕਰੀਨ ਦੇ ਉੱਪਰ। ਆ ਲਓ ਜੀ, ਯੈਲੋ ਕਲਰ ਆ ਗਿਆ ਜੀ 895 ਚ ਜੀ। ਅੱਜ ਚੱਕ ਲਓ ਸੂਟ ਜਿਹੜੇ ਜਿਹੜੇ ਚੱਕਣੇ ਨੇ। ਯੈਲੋ ਕਲਰ ਹੈ ਜੀ। ਪਹਿਲਾਂ ਪੀਸ ਚੈੱਕ ਕਰੋ ਜਰਾ। ਫਲਾਵਰ ਦੇਖੋ, ਕਿੱਡੇ ਸੋਹਣੇ ਫਲਾਵਰ ਹੈ ਜੀ, ਆਰੀ ਦਾ ਕੰਮ ਕੀਤਾ ਹੋਇਆ ਸਾਰੇ ਤੇ। ਬਹੁਤ ਸੋਹਣੇ ਸੋਹਣੇ ਸੂਟ ਨੇ, ਸਿਰਫ 895। ਅੱਜ ਲਟਾ ਤਾ ਮਾਲ ਸਾਰਾ CLEARANCE SALE ਕਰਕੇ। ਚੱਕੋ ਜੀ, ਪਿਓਰ ਦਾ ਦੁਪੱਟਾ ਜੀ। ਸੋਹਣੇ ਸੋਹਣੇ ਸੂਟ ਨੇ ਜੀ, ਫੁੱਲ ਪਿਓਰ ਦਾ ਦੁਪੱਟਾ। ਆ ਲਓ ਜੀ, ਇੱਕੋ ਹੀ ਪੀਸ ਬਚਦਾ। ਪੀਸ ਚੈੱਕ ਕਰੋ ਜਰਾ, ਸਿੰਗਲ ਪੀਸ ਜੀ, 895 ਰੁਪਏ ਜੀ। ਅੱਜ ਲੈ ਲਓ ਜਿਹਨੇ ਜਿਹਨੇ ਸੂਟ ਲੈਣੇ ਨੇ। ਕਢਾਈਆਂ ਵਾਲੇ ਸੂਟ ਨੇ ਸਾਰੇ ਹੀ। ਇਹ ਉੱਤੇ ਕਢਾਈ ਕੀਤੀ ਹੈ ਜੀ, ਆਰੀ ਦਾ ਕੰਮ ਕੀਤਾ ਹੋਇਆ, ਪਿਓਰ ਦਾ ਦੁਪੱਟਾ ਜੀ, ਡਿਜੀਟਲ ਪ੍ਰਿੰਟ ਆ, ਜਾਮ ਕਾਟਨ ਕੱਪੜਾ, ਸਿਰਫ 895। ਚੱਕੋ ਸੂਟ ਜੀ 895 ਚ। ਆ ਲਓ ਜੀ, 1050 ਵਾਲਾ ਸੂਟ ਹੈ ਜੀ, ਇਹ ਵੀ ਤੁਹਾਨੂੰ ਮਿਲੂਗਾ ਜੀ 895 ਰੁਪਏ ਚ। ਪੀਸ ਚੈੱਕ ਕਰੋ ਪਹਿਲਾਂ, ਕਢਾਈ ਦੇਖੋ ਕਿੰਨੀ ਸੋਹਣੀ, ਸਟਾਈਲਿਸ਼ ਪੀਸ ਆ ਸਾਰਾ, ਪ੍ਰਿੰਟਿੰਗ ਵੀ ਸਟਾਈਲਿਸ਼ ਹੈ ਜੀ। ਇੱਕੋ ਹੀ ਪੀਸ ਬਚਦਾ ਜੀ। ਆ ਲਓ ਜੀ, ਬਾਟਮ ਤੇ ਨਾਲ ਦੁਪੱਟਾ ਮਿਲੂਗਾ ਜੀ ਤੁਹਾਨੂੰ ਮਲ ਕਾਟਨ ਦਾ ਦੁਪੱਟਾ, ਪੂਰਾ ਲੰਬਾ ਚੌੜਾ ਦੁਪੱਟਾ। ਔਰ ਦੁਪੱਟੇ ਦੀ ਡਿਜ਼ਾਈਨਿੰਗ ਚੈੱਕ ਕਰੋ ਕਿੰਨੀ ਸ਼ਾਨਦਾਰ ਆ। ਸਿਰਫ 895। ਬਸ ਛੇਤੀ ਸਕਰੀਨਸ਼ਾਟ ਲੈ ਕੇ ਮੈਨੂੰ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਆ ਲਓ ਜੀ, ਕਢਾਈ ਵਾਲਾ ਸੂਟ ਹੈ ਜੀ, ਪਿਓਰ ਦਾ ਦੁਪੱਟਾ ਨਾਲ ਆ। ਚੈੱਕ ਕਰੋ ਜਰਾ, ਆਲ ਓਵਰ 5 ਮੀਟਰ ਸੂਟ ਹੈ ਜੀ। ਕਢਾਈ ਦਿਖਾ ਦਿਓ ਜੀ ਕਸਟਮਰ ਨੂੰ ਚੰਗੀ ਤਰ੍ਹਾਂ। ਦੇਖੋ ਕਿੰਨਾ ਗੁੰਦਮਾ ਕੰਮ ਕੀਤਾ ਹੋਇਆ। ਨਾਲ ਮਿਲੂਗਾ ਜੀ ਸਟਾਈਲਿਸ਼ ਦੁਪੱਟਾ ਪਿਓਰ ਦਾ, ਲੈਸ ਵਰਕ ਦਾ ਕੰਮ ਕੀਤਾ ਹੋਇਆ। ਦੁਪੱਟਾ ਚੈੱਕ ਕਰੋ ਜਰਾ, ਪਿਓਰ ਕਹੂੰਗਾ ਨਾ, ਪਿਓਰ ਦਾ ਹੀ ਦੁਪੱਟਾ ਮਿਲੂਗਾ। ਇਹ ਵੀ ਅੱਜ ਮਿਲੂਗਾ ਜੀ ਤੁਹਾਨੂੰ ਸਿਰਫ 895 ਰੁਪਏ ਜੀ। ਆ ਲਓ ਜੀ, ਕਰੀਮ ਕਲਰ ਦਾ ਪੀਸ ਹੈ ਜੀ। ਆ ਲਓ, ਪੀਸ ਚੈੱਕ ਕਰੋ, ਜਾਮ ਕਾਟਨ ਕੱਪੜਾ। ਇਹ 1295, 1395 ਵਾਲੇ ਸੂਟ ਨੇ ਜੀ, ਜਿਹੜੇ ਬਾਅਦ ਚ ਮੈਂ 995 ਵੇਚੇ ਸੀ ਨਾ, ਇਹ ਹੁਣ ਸਿੰਗਲ ਸਿੰਗਲ ਸੂਟ ਹੈ, ਹੁਣ ਤੁਹਾਨੂੰ ਮਿਲੂਗੇ 895। ਚਲੋ ਦੁਪੱਟਾ ਚੈੱਕ ਕਰੋ ਜਰਾ, ਪਿਓਰ ਦਾ ਦੁਪੱਟਾ। ਬਸ ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਸਾਰੇ ਜ਼ਬਰਦਸਤ ਪੀਸ ਨੇ ਜੀ। ਆ ਲਓ, ਪਹਿਲਾਂ ਪੀਸ ਚੈੱਕ ਕਰੋ, ਮਸਟਰਡ ਕਲਰ ਹੈ ਜੀ। ਕਢਾਈ ਚੈੱਕ ਕਰੋ ਜਰਾ, ਕਿੰਨੀ ਸੋਹਣੀ ਕਢਾਈ ਕੀਤੀ ਹੋਈ ਆ। ਆਹ ਪ੍ਰਿੰਟਿੰਗ ਨਾਲ ਸ਼ੋਲਡਰ ਤੇ ਆਊਗੀ ਜੀ, ਘੇਰੇ ਤੇ ਵੀ ਕਢਾਈ ਆ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ ਜੀ। ਆ ਲਓ ਜੀ, ਨਾਲ ਮਿਲੂਗੀ ਜੀ ਕਾਟਨ ਦੀ ਉਹ ਬਾਟਮ ਤੇ ਨਾਲ ਦੁਪੱਟਾ ਦਊਂਗਾ ਤੁਹਾਨੂੰ ਫੁੱਲ ਪਿਓਰ ਦਾ ਦੁਪੱਟਾ, ਪੂਰਾ ਲੰਬਾ ਚੌੜਾ, ਕੋਈ ਛੋਟਾ ਦੁਪੱਟਾ ਨਹੀਂ ਹੋਊਗਾ ਜੀ, ਪੂਰਾ ਲੰਬਾ ਚੌੜਾ ਦੁਪੱਟਾ ਜੀ। ਆ ਲਓ ਜੀ, ਇਹ ਵੀ ਮਿਲੂਗਾ ਜੀ 895, 1050 ਵਾਲਾ ਸੂਟ ਹੈ ਜੀ। ਆ ਲਓ ਜੀ, ਉਹਦੇ ਚ ਇੱਕ ਸੂਟ ਹੋਰ ਮਿਲੂਗਾ ਜੀ, ਲਵੈਂਡਰ ਸ਼ੇਡ ਹੈ, ਲਾਈਟ ਲਵੈਂਡਰ, 895 ਜੀ। ਚੱਕੋ, ਆ ਲਓ ਜੀ, ਨਾਲ ਪਿਓਰ ਦਾ ਦੁਪੱਟਾ, ਦੁਪੱਟਾ ਵੀ ਬਹੁਤ ਸੋਹਣਾ ਦੁਪੱਟਾ, ਘੇਰੇ ਤੇ ਕਢਾਈ ਕੀਤੀ ਹੋਈ ਹੈ ਸਾਰੀ ਸਾਰੀ। 800 ਤੇ 95 ਰੁਪਏ ਜੀ। ਆ ਲਓ ਜੀ, ਪੀਸ ਚੈੱਕ ਕਰੋ ਜਰਾ ਕੁ। ਉਹ ਵਾਹ ਬਈ ਵਾਹ, ਭਾਰਾ ਚੱਕਿਆ ਨਹੀਂ ਜਾਂਦਾ ਤੁਹਾਡੇ ਕੋਲ ਤਾਂ। ਆ ਲਓ, ਚਿੜੀ ਵਾਲਾ ਡਿਜ਼ਾਈਨ ਆ ਗਿਆ ਜੀ। ਓਹੋ, ਬਹੁਤ ਸੋਹਣਾ ਡਿਜ਼ਾਈਨ ਜੀ। ਚਿੜੀਆਂ ਦੇਖੋ ਕਿਵੇਂ ਦੋਨੇ ਆਰਾਮ ਦੇ ਨਾਲ ਬੈਠੀਆਂ ਨੇ ਔਰ ਨੈਕ ਦੇ ਉੱਪਰ ਵੀ ਕਢਾਈ ਕੀਤੀ ਹੋਈ ਹੈ, ਸਾਰਾ ਡਿਜੀਟਲ ਪ੍ਰਿੰਟ ਹੈ ਜੀ। ਉਹ ਜਿਹੜੀਆਂ ਚਿੜੀਆਂ ਨੇ ਸਾਰੀਆਂ ਹਾਈਲਾਈਟ ਕੀਤੀਆਂ ਹੋਈਆਂ ਜੀ, ਪੂਰੀਆਂ ਪੂਰੀਆਂ ਆਰੀ ਦਾ ਕੰਮ ਕੀਤਾ ਹੋਇਆ। ਆ ਲਓ ਜੀ, ਨਾਲ ਦੁਪੱਟਾ ਮਿਲੂਗਾ ਜੀ ਪਿਓਰ ਦਾ। ਪਹਿਲਾਂ ਹਿਰਨ ਵਾਲਾ ਡਿਜ਼ਾਈਨ ਆਇਆ ਸੀਗਾ, ਹੁਣ ਆ ਗਿਆ ਚਿੜੀ ਵਾਲਾ ਡਿਜ਼ਾਈਨ ਜੀ। ਆ ਪੀਸ ਚੈੱਕ ਕਰੋ, ਪਿਓਰ ਦਾ ਦੁਪੱਟਾ, ਸਿਰਫ 895 ਰੁਪਏ ਜੀ। ਬਸ ਲੇਟ ਨਹੀਂ ਕਰਨਾ ਜੀ, ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਤੇ। ਆ ਲਓ ਜੀ, ਬਲੈਕ ਕਲਰ ਆ ਗਿਆ ਜੀ। ਬਲੈਕ ਵੀ ਇਕੱਲਾ ਹੀ ਰਹਿ ਗਿਆ, ਪਹਿਲਾਂ ਨੇਵੀ ਦਿਖਾਇਆ ਜੀ, ਉਹ ਚ ਨੇਵੀ ਚ ਵੀ ਇਕੱਲਾ। ਨੈਕ ਦੇ ਉੱਤੇ ਕਢਾਈ ਚੈੱਕ ਕਰੋ ਜਰਾ, ਅਭੀ ਕਢਾਈ ਦਿਖਾ ਦਿਓ ਜਰਾ। ਬਲੈਕ ਐਂਡ ਵਾਈਟ ਸੂਟ ਆ, ਜਾਮ ਕਾਟਨ ਕੱਪੜਾ ਜੀ, ਕਾਟਨ ਦੀ ਬਾਟਮ ਹੈ। 1050 ਰੁਪਏ ਵਾਲਾ ਨਾ ਜੀ। ਆ ਚੈੱਕ ਕਰੋ ਜਰਾ, ਰੇਟ ਚੈੱਕ ਕਰਾ ਦਿਓ ਜਰਾ। 1050 ਦਾ ਸੂਟ ਹੈ ਜੀ, ਸਿਰਫ 895, Courier Free. ਆ ਲਓ ਜੀ, ਪੀਸ ਦੇਖੋ ਕਿੱਡਾ ਸ਼ਾਨਦਾਰ ਆ। ਆ ਲਓ ਜੀ, ਬਰਾਊਨ ਕਲਰ ਸਿੰਗਲ ਪੀਸ ਜੀ। ਪੀਸ ਸਾਰੇ ਜ਼ਬਰਦਸਤ ਨੇ ਜੀ, ਕੱਲੇ ਕੱਲੇ ਰਹਿ ਗਏ, ਪਤਾ ਨਹੀਂ ਕਿੰਨਾ ਕੁ ਮਾਲ ਮੈਂ ਵੇਚਿਆ ਇਹ। ਪੀਸ ਚੈੱਕ ਕਰੋ, ਬਰਾਊਨ ਕਲਰ ਦਾ ਪੀਸ ਆ, ਕੱਲਾ ਕੱਲਾ ਸੂਟ ਹੈ ਜੀ, ਖੂਬਸੂਰਤ ਪੀਸ। ਆ ਲਓ ਜੀ, ਬਾਟਮ ਤੇ ਨਾਲ ਦੁਪੱਟਾ ਦਿਖਾਊਂਗਾ ਤੁਹਾਨੂੰ, ਜ਼ਬਰਦਸਤ ਦੁਪੱਟਾ ਔਰ ਪਿਓਰ ਦਾ ਹੀ ਦੁਪੱਟਾ। ਪ੍ਰਿੰਟਿੰਗ ਦੇਖੋ ਦੁਪੱਟੇ ਦੀ, ਡਿਜੀਟਲ ਪ੍ਰਿੰਟ ਆ ਜੀ ਸਾਰਾ। ਆ ਦੇਖੋ, ਥੱਲੇ ਫੁੱਲ ਦੇ ਵਿੱਚ 6 ਰੰਗ ਦੇ ਪੱਤੇ ਨੇ, 6 ਦੇ 6 ਅਲੱਗ-ਅਲੱਗ ਰੰਗ ਦੇ ਪੱਤੇ ਨੇ ਜੀ। ਆ ਲਓ ਜੀ, ਇੱਕੋ ਹੀ ਸੂਟ ਬਚ ਗਿਆ ਮੇਰੇ ਕੋਲੇ। ਪੀਸ ਚੈੱਕ ਕਰੋ ਪਹਿਲਾਂ। ਆ ਲਓ ਜੀ, ਇਹ ਬਿਨਾਂ ਦੁਪੱਟੇ ਤੋਂ ਹੈ ਜੀ। ਪਹਿਲਾਂ 1050 ਦਾ ਵੇਚਿਆ ਸੀਗਾ ਮੈਂ, ਸਿੰਗਲ ਪੀਸ ਬਚਦਾ ਜੀ ਇਹ। ਆ ਲਓ ਜੀ, ਬਾਟਮ ਦੇ ਉੱਪਰ ਕਢਾਈ ਹੈ ਜੀ। ਇਹ ਵੀ ਤੁਹਾਨੂੰ ਮਿਲੂਗਾ ਜੀ 895 ਰੁਪਏ। ਬਾਟਮ ਤੇ ਕਢਾਈ ਚੈੱਕ ਕਰੋ ਕਿੱਡੀ ਸੋਹਣੀ ਹੈ, ਲਾਨ ਕਾਟਨ ਕੱਪੜਾ, ਤਮੰਨਾ ਬ੍ਰਾਂਡ ਦਾ ਪੀਸ ਹੈ ਜੀ, ਸਿਰਫ 895 ਰੁਪਏ ਜੀ। ਆ ਲਓ ਜੀ, ਇੱਕੋ ਹੀ ਪੀਸ ਬਚਦਾ ਜੀ। ਪੀਸ ਚੈੱਕ ਕਰੋ ਪਹਿਲਾਂ ਜਰਾ, ਕਿੱਥੇ ਫਸ ਗਿਆ ਭਾਈ ਤੂੰ? 1050 ਵਾਲਾ ਪੀਸ ਹੈ ਜੀ, ਸਿੰਗਲ ਪੀਸ। ਆ ਲਓ ਜੀ, ਗੋਟਾ ਪੱਤੀ ਦਾ ਕੰਮ ਕੀਤਾ ਹੋਇਆ। ਪੀਸ ਚੈੱਕ ਕਰੋ ਜਰਾ, ਕਿੰਨਾ ਸ਼ਾਨਦਾਰ ਪੀਸ ਹੈ। ਪੈਨਲ ਬਣਾਇਆ, ਪਾਕਿਸਤਾਨੀ ਸਟਾਈਲ ਸੂਟ ਬਣੂਗਾ ਇਹ। ਆ ਲਓ ਜੀ, ਬਾਟਮ ਨਾਲ ਮਿਲੂਗਾ ਜੀ ਦੁਪੱਟਾ, ਕੱਲਾ ਹੀ ਸੂਟ ਹੈ ਜੀ ਇਹ ਵੀ, ਸਿਰਫ 800 ਤੇ 95 ਰੁਪਏ ਜੀ। ਲਓ ਪੀਸ ਦੇਖੋ, 1050 ਰੇਟ ਲੱਗਿਆ, ਚੈੱਕ ਕਰ ਲਓ ਜਰਾ। ਆ ਲਓ ਜੀ, ਆ ਵੀ ਸਿੰਗਲ ਪੀਸ ਹੈ ਜੀ, ਕੋਟਾ ਦਾ ਪੀਸ ਹੈ ਜੀ, ਪਿੰਕ ਰੰਗ ਦਾ ਪੀਸ ਆ। ਚੱਕੋ ਪੀਸ, ਕਰ ਲਓ ਐਸ਼ ਅੱਜ। ਦੇਖੋ ਪੀਸ, ਪੂਰੀ ਕਢਾਈ ਹੈ ਜੀ ਇਹ ਸਾਰੀ ਦੀ ਸਾਰੀ। ਨਾਲ ਥੱਲੇ ਪਾਕਿਸਤਾਨੀ ਲੈਸ ਲੱਗੀ ਆ, ਘੇਰੇ ਤੇ ਵੀ ਕਢਾਈ ਆ। ਆ ਸਾਰਾ ਪੈਨਲ ਦੇਖੋ, ਪੂਰਾ ਦਾ ਪੂਰਾ ਕਢਾਈ ਦੇ ਨਾਲ ਬਣਿਆ ਹੋਇਆ, ਕੋਟਾ ਦਾ ਪੀਸ ਸੂਟ ਆ। ਆ ਲਓ ਜੀ, ਚਿਕਨਕਾਰੀ ਦੀ ਮਿਲੂਗੀ ਜੀ ਬਾਟਮ ਔਰ ਨਾਲ ਕੋਟਾ ਦਾ ਮਿਲੂਗਾ ਜੀ ਹੈਂਡ ਬੁਰਸ਼ ਕੀਤਾ ਹੋਇਆ ਪੇਂਟ। ਇੱਕੋ ਹੀ ਪੀਸ ਬਚਦਾ, ਇਹ ਵੀ ਮਿਲੂਗਾ ਜੀ ਤੁਹਾਨੂੰ 895 ਰੁਪਏ ਦਾ, ਹੈਂਡ ਬੁਰਸ਼ ਪੇਂਟ ਕੀਤਾ ਹੈ ਜੀ। ਨਾਲ ਪੱਲੇ ਦੇ ਉੱਤੇ ਲੈਸ ਵੀ ਲੱਗੀ ਹੋਈ ਹੈ, ਚੈੱਕ ਕਰੋ ਲੈਸ ਲੱਗੀ ਹੋਈ। ਖੂਬਸੂਰਤ ਪੀਸ ਹੈ ਜੀ। ਰੇਟ ਇਹਦਾ ਵੀ ਰਹੂਗਾ ਜੀ ਸਿਰਫ 895 ਰੁਪਏ ਜੀ। ਇਹ ਕੱਲੇ ਕੱਲੇ ਸੂਟ ਆ ਜੀ, ਇਹ ਦੇ ਦੇਣੇ ਨੇ ਆਪਾਂ, ਇਹ ਰੱਖਣੇ ਨਹੀਂ ਹੈਗੇ ਹੁਣ। ਆ ਲਓ, ਅੱਗੇ ਸਰਦੀਆਂ ਵਾਲਾ ਮਾਲ ਮੇਰੇ ਕੋਲੇ ਬਹੁਤ ਆ ਰਿਹਾ। ਪੀਸ ਚੈੱਕ ਕਰੋ, ਖੂਬਸੂਰਤ ਪੀਸ ਜੀ, ਕਢਾਈ ਚੈੱਕ ਕਰੋ ਜਰਾ, ਬਹੁਤ ਸੋਹਣਾ ਪੀਸ ਹੈ, ਡਿਜੀਟਲ ਪ੍ਰਿੰਟ ਹੈ। ਆ ਲਓ ਜੀ ਬਾਟਮ, ਸਾਰੇ 895, ਜਿਹੜਾ ਮਰਜ਼ੀ ਸੂਟ ਲੈ ਲਓ ਅੱਜ 895 ਚ। ਆ ਲਓ ਜੀ, ਦੁਪੱਟਾ ਚੈੱਕ ਕਰੋ ਜਰਾ, ਪਿਓਰ ਦਾ ਮਿਲੂਗਾ ਜੀ ਦੁਪੱਟਾ। ਕਿੰਨਾ ਸੋਹਣਾ ਦੁਪੱਟਾ ਔਰ ਕਿੰਨਾ ਲੰਬਾ ਚੌੜਾ ਦੁਪੱਟਾ ਜੀ, ਸਿਰਫ 800 ਤੇ 95 ਰੁਪਏ ਜੀ। ਆ ਲਓ ਜੀ, ਰੰਗ ਦੇਖਿਆ ਕਿੱਡਾ ਸੋਹਣਾ ਆ? ਵਾਹ ਬਈ ਵਾਹ, ਬਹੁਤ ਸੋਹਣਾ ਰੰਗ ਹੈ ਜੀ ਇਹ, ਖੂਬਸੂਰਤ ਪੀਸ ਹੈ। ਪੁੱਠਾ ਹੀ ਖੁੱਲ ਗਿਆ ਇਹ, ਤਹਿ ਹੀ ਗਲਤ ਲਾਈ ਹੋਈ ਇਹਨਾਂ ਦੀ। ਆ ਲਓ ਜੀ, ਕੋਈ ਗੱਲ ਨਹੀਂ, ਹੋ ਜਾਂਦਾ ਕਈ ਵਾਰੀ। ਪੀਸ ਚੈੱਕ ਕਰੋ, ਇਹ ਸਾਰਿਆਂ ਨਾਲੋਂ ਪਹਿਲਾਂ ਹੀ ਵਿਕਣਾ, ਮੈਨੂੰ ਪਤਾ। ਜਿਹੜਾ ਪੀਸ ਤੰਗ ਕਰੇ ਨਾ, ਉਹ ਪਹਿਲਾਂ ਵਿਕਦਾ। ਆਰੀ ਦਾ ਕੰਮ ਕੀਤਾ ਜੀ ਸਾਰਾ, ਰੰਗ ਬਹੁਤ ਸੋਹਣਾ। 2.5 ਮੀਟਰ ਸ਼ਰਟ, ਬਾਟਮ ਅਪਰੋਕਸੀਮੇਟਲੀ 3 ਮੀਟਰ, ਜਾਮ ਕਾਟਨ ਕੱਪੜਾ ਜੀ, ਡਿਜੀਟਲ ਪ੍ਰਿੰਟ। ਆ ਲਓ ਜੀ, ਫੁੱਲ ਪਿਓਰ ਦਾ ਦੁਪੱਟਾ। ਰੇਟ ਸਿਰਫ ਰਹੂਗਾ ਜੀ 800 ਤੇ 95 ਰੁਪਏ। ਆ ਲਓ ਜੀ, ਕਾਲਾ ਸ਼ਾਹ ਕਾਲਾ, ਮੇਰਾ ਕਾਲਾ ਹੀ ਸਰਦਾਰ, ਗੋਰਿਆਂ ਨੂੰ ਦਫਾ ਕਰੋ। ਆ ਲਓ, ਪੀਸ ਚੈੱਕ ਕਰੋ ਜਰਾ, ਬਲੈਕ ਕਲਰ ਜੀ, ਸਿੰਗਲ ਪੀਸ। ਬਾਹਾਂ ਦੇ ਉੱਪਰ ਲਾਈਨਿੰਗ ਵਾਲੀ ਪ੍ਰਿੰਟਿੰਗ ਹੈ ਜੀ, ਨਾਲ ਫਲਾਵਰ ਬਣਿਆ ਹੋਇਆ, ਅਲੱਗ ਪ੍ਰਿੰਟਿੰਗ ਹੈ। 2.5 ਮੀਟਰ ਸ਼ਰਟ ਆ ਜੀ ਅਪਰੋਕਸੀਮੇਟਲੀ, ਬਾਟਮ 3 ਮੀਟਰ। ਆ ਲਓ ਜੀ ਬਾਟਮ, ਔਰ ਬਹੁਤ ਸ਼ਾਨਦਾਰ ਬੈਕ ਫਰੰਟ ਪ੍ਰਿੰਟ ਰਹੂਗੀ ਸਾਰੇ ਸੂਟਾਂ ਦੀ, ਕੋਈ ਇਹ ਨਹੀਂ ਹੈਗਾ ਵੀ ਕਿਸੇ ਸੂਟ ਦੀ ਬੈਕ ਪਲੇਨ ਹੋਊਗੀ। ਆ ਲਓ ਜੀ, ਪਿਓਰ ਦਾ ਦੁਪੱਟਾ, ਫੁੱਲ ਪਿਓਰ ਦਾ ਦੁਪੱਟਾ, 895 ਰੁਪਏ ਜੀ। ਆ ਲਓ ਜੀ, ਪੀਸ ਕਿੱਡਾ ਵਧੀਆ ਲਾਜਵਾਬ ਪੀਸ ਹੈ ਜੀ। ਜਾਂ 1095 ਵਾਲਾ ਪੀਸ ਹੈ ਜੀ ਇਹ। ਇਹ ਵੀ ਤੁਹਾਨੂੰ ਅੱਜ ਮਿਲੂਗਾ ਜੀ 895। ਨੈਕ ਤੇ ਕਢਾਈ ਦੇਖੋ, ਕਿੱਡੀ ਸੋਹਣੀ ਕਢਾਈ ਕੀਤੀ ਹੋਈ ਆ। ਆ ਲਓ ਜੀ, ਨਾਲ ਇਹਦੇ ਬਾਟਮ ਮਿਲੂਗੀ ਜੀ ਕਾਟਨ ਦੀ। ਆ ਲਓ, ਦੁਪੱਟਾ ਵੀ ਮਿਲੂਗਾ ਤੁਹਾਨੂੰ ਮਲ ਕਾਟਨ ਦਾ ਦੁਪੱਟਾ, ਜਿਓਮੈਟ੍ਰੀਕਲ ਡਿਜ਼ਾਈਨ ਬਣਿਆ ਜੀ ਦੁਪੱਟੇ ਤੇ, ਮਲਟੀ ਸ਼ੇਡ ਪ੍ਰਿੰਟਿੰਗ ਹੈ, ਪੂਰਾ ਲੰਬਾ ਚੌੜਾ ਦੁਪੱਟਾ, ਸਿਰਫ 895 ਰੁਪਏ ਜੀ। ਆ ਲਓ ਜੀ, ਉਹਦੇ 'ਚ ਦੇਖੋ ਮਜੈਂਟਾ ਕਲਰ ਆ ਗਿਆ ਜੀ। ਮਜੈਂਟਾ ਦੇ ਵਿੱਚ ਲਾਨ ਕਾਟਨ ਕੱਪੜਾ, ਬਹੁਤ ਸੌਫਟ ਕੱਪੜਾ ਜੀ, ਪੀਕੌਕ ਬਣਿਆ ਹੋਇਆ ਜੀ ਇਹਦੇ ਵਿੱਚ। ਸੋਲੋ ਪੀਸ ਹੈ ਜੀ ਇਹ ਵੀ, ਇੱਕ ਇੱਕ ਪੀਸ ਬਚਦਾ ਮੇਰੇ ਕੋਲੇ, ਕੋਈ ਦੂਜਾ ਪੀਸ ਨਹੀਂ। ਜਿਹੜਾ ਪਹਿਲਾਂ ਸਕਰੀਨਸ਼ਾਟ ਲੈ ਕੇ ਭੇਜ ਦੂਗਾ ਨਾ, ਉਹਨੂੰ ਸੂਟ ਮਿਲ ਜਾਣੇ ਅੱਜ, ਬਾਕੀ ਫਿਰ ਤੁਹਾਨੂੰ ਪਤਾ ਹੀ ਆ। ਆ ਲਓ ਜੀ, ਸਤਿ ਸ੍ਰੀ ਅਕਾਲ ਜੀ। ਆ ਲਓ ਦੁਪੱਟਾ ਦੇਖੋ, ਪਿਓਰ ਦਾ ਦੁਪੱਟਾ, ਖੂਬਸੂਰਤ ਪੀਸ। ਆ ਲਓ ਜੀ, ਚੈੱਕ ਕਰੋ, 1095 ਵਾਲਾ ਸੂਟ ਹੈ ਜੀ ਇਹ। ਪਹਿਲਾਂ ਪੀਸ ਚੈੱਕ ਕਰਿਓ ਜਰਾ ਕੁ। ਕਲਰ ਦੇਖੋ, ਚੈਰੀ ਜਿਹਾ ਕਲਰ ਹੈ, ਬਿਲਕੁਲ ਡੀਸੈਂਟ ਪੀਸ ਹੈ ਜੀ। ਡਿਜੀਟਲ ਪ੍ਰਿੰਟਿੰਗ ਹੈ। ਕਲਰ ਦੇਖੋ ਕਿੰਨੇ, ਪ੍ਰਿੰਟ ਦਿਖਾਓ ਜੀ, ਕਿੰਨੇ ਸੋਹਣੇ ਰੰਗ, ਕਿੰਨੇ ਰੰਗ ਦੀ ਪ੍ਰਿੰਟਿੰਗ ਹੈ। ਤੁਸੀਂ ਰੰਗ ਨਹੀਂ ਗਿਣਤੀ ਕਰ ਸਕਦੇ, ਨਾ ਤੁਸੀਂ ਇਹਦੇ ਦੁਪੱਟੇ 'ਚ ਰੰਗ ਗਿਣਤੀ ਕਰ ਸਕਦੇ ਹੋ, ਇੰਨੇ ਕਲਰ ਦੀ ਪ੍ਰਿੰਟਿੰਗ ਆ। ਪਿਓਰ ਡਿਜੀਟਲ ਪੀਸ ਹੈ। ਆ ਲਓ ਜੀ, ਦੁਪੱਟਾ ਦੇਖੋ ਜਰਾ, ਮਸਲੀਨ ਦਾ ਦੁਪੱਟਾ, ਸਿਰਫ ਔਰ ਸਿਰਫ 895 ਰੁਪਏ 'ਚ। ਆ ਲਓ ਜੀ, ਰੈੱਡ ਬਲੱਡ ਕਲਰ ਆ ਗਿਆ ਜੀ, ਇੱਕੋ ਹੀ ਪੀਸ ਜੀ ਲਾਸਟ। ਆ ਲਓ, ਇਹ ਪੀਸ ਵੀ ਵੈਸੇ ਵੀ ਵੀਡੀਓ ਦਾ ਲਾਸਟ ਪੀਸ ਹੈ ਜੀ। ਚੈੱਕ ਕਰੋ ਜਰਾ ਪੀਸ, ਕਢਾਈ ਦੇਖੋ ਕਿੰਨੀ ਸੋਹਣੀ ਕਢਾਈ ਕੀਤੀ ਹੋਈ ਆ। ਪਿਓਰ ਕਾਟਨ ਕੈਮਰਿਕ ਦਾ ਸੂਟ ਹੈ ਜੀ। ਆ ਲਓ ਜੀ, ਪਿਓਰ ਦਾ ਮਿਲੂਗਾ ਦੁਪੱਟਾ। ਰੇਟ ਰਹੂਗਾ ਜੀ 800 ਤੇ 95 ਰੁਪਏ। ਦੁਪੱਟਾ ਚੈੱਕ ਕਰੋ। ਆ ਲਓ ਜੀ, ਹੁਣ ਤੁਹਾਨੂੰ ਛੇਤੀ ਮਿਲਾਂਗੇ ਅਗਲੀ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ ਬਾਏ।